ਜੰਗ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵੇਖਿਆ, ਬਹੁਤ ਹੀ ਸਿੰਘ ਸ਼ਹੀਦ ਹੋਏ ਪਏ ਹਨ, ਬਹੁਤ ਹੀ ਤੁਰਕ ਜੋ ਸਿੰਘਾਂ ਤੇ ਚੜ੍ਹਾਈ ਕਰਕੇ ਆਏ ਸੀ, ਉਹ ਵੀ ਮਰੇ ਪਏ ਹਨ। ਜਿਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗ ਦੇ ਮੈਦਾਨ ਅੰਦਰ ਦਾਖਲ ਹੋਣ ਲੱਗੇ, ਮਹਾਰਾਜ ਸਾਹਿਬ ਜੀਆਂ ਨੇ ਆਪਣੇ ਪੈਰਾਂ ਤੋਂ ਜੋੜਾ ਉਤਾਰ ਦਿੱਤਾ। ਇੱਕ ਸਿੱਖ ਨੇ ਆਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਜੋੜਾ ਪਹਿਨ ਲਵੋ, ਜੰਗ ਦੇ ਮੈਦਾਨ ਦੇ ਵਿੱਚ ਖੂਨ ਦੀਆਂ ਨਦੀਆਂ ਵਗੀਆਂ ਹਨ। ਇਹ ਜੰਗ ਦੇ ਮੈਦਾਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸ਼ਸਤਰ ਪਏ ਹਨ, ਜਿਨ੍ਹਾਂ ਸ਼ਸਤਰਾਂ ਦੇ ਉੱਤੇ ਜ਼ਹਿਰ ਦੀ ਪੁੱਟ ਚੜ੍ਹੀ ਹੋਵੇਗੀ। ਆਪ ਜੀਆਂ ਨੂੰ ਸੱਚੇ ਪਾਤਸ਼ਾਹ ਜੀ ਕੋਈ ਨੁਕਸਾਨ ਪਹੁੰਚੇਗਾ, ਆਪ ਜੀਆਂ ਦੇ ਚਰਨ ਗੰਦੇ ਹੋਣਗੇ, ਕਿਰਪਾ ਕਰਕੇ ਆਪਣੇ ਜੋੜੇ ਪਾ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਸ ਸਮੇਂ ਆਖਿਆ ਕਿ ਸਿੰਘਾ, ਇਸ ਰਣ ਖੇਤਰ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ ਪਤਾ ਨਹੀਂ ਕਿੰਨੇ ਸਿੰਘਾਂ ਦੀਆਂ ਦਸਤਾਰਾਂ ਖੁੱਲੀਆਂ ਪਈਆਂ ਹਨ, ਇਹ ਜੰਗ ਦੇ ਮੈਦਾਨ ਦੇ ਵਿੱਚ ਕਿੰਨੇ ਸਿੰਘਾਂ ਦੇ ਕੇਸ ਖੁੱਲੇ ਹਨ। ਜੇ ਇਹਨਾਂ ਦੇ ਕੇਸਾਂ ਨੂੰ ਮੇਰੇ ਪੈਰ ਵੀ ਲੱਗ ਗਏ ਤਾਂ ਮੈਂ ਸਿੰਘਾਂ ਦਾ ਦੇਣਦਾਰ ਹੋਵਾਂਗਾ। ਇੰਨਾ ਸਤਿਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕੇਸਾਂ ਦਾ, ਦਾਹੜੇ ਦਾ, ਗੁਰੂ ਕੇ ਬਾਣੇ ਦਾ, ਦਸਤਾਰਾਂ ਦਾ ਕੀਤਾ ਹੈ। ਇਸ ਕਰਕੇ ਸੰਗਤ ਜੀ, ਬੇਨਤੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਬਖਸ਼ਿਆ ਹੋਇਆ ਬਾਣੀ ਅਤੇ ਬਾਣਾ, ਉਹਨੂੰ ਧਾਰਨ ਕਰਕੇ ਆਪਾਂ ਗੁਰੂ ਕੇ ਸਿੱਖ।